ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਕੇਂਦਰੀ ਬੈਂਕ ਦੇ ਵੱਲੋਂ ਦਰਾਂ ਦੇ ਵਿੱਚ ਕਟੌਤੀ ਕਰਨ ਦੀਆਂ ਅਟਕਲਾਂ ਦੇ ਵਿਚਕਾਰ ਬੈਂਕ ਆਫ ਕੈਨੇਡਾ ਬੁੱਧਵਾਰ ਨੂੰ ਆਪਣੇ ਤਾਜ਼ਾ ਵਿਆਜ ਦਰ ਦੇ ਫੈਸਲੇ ਦਾ ਐਲਾਨ ਕਰਨ ਜਾ ਰਿਹਾ ਹੈ। ਜੀ ਹਾਂ, ਫਾਈਨੈਂਸ਼ੀਅਲ ਮਾਰਕੀਟ ਤੇ ਵਿੱਤੀ ਬਾਜ਼ਾਰ ਉਮੀਦ ਕਰਦੇ ਨੇ ਕਿ ਬੈਂਕ ਆਪਣੀ ਮੁੱਖ ਉਧਾਰ ਦਰ ਨੂੰ ਇੱਕ ਫੀਸਦੀ ਅੰਕ ਦੇ ਇੱਕ ਚੌਥਾਈ ਤੱਕ ਘਟਾ ਦੇਵੇਗਾ, ਪਰ ਇਹ ਦ੍ਰਿਸ਼ਟੀਕੋਣ ਕਿਸੇ ਵੀ ਤਰ੍ਹਾਂ ਸਰਵ ਵਿਆਪਕ ਨਹੀਂ ਹੈ। ਕੁਝ ਇਸ ਦੀ ਉਡੀਕ ਕਰਨ ਦੀ ਉਮੀਦ ਕਰਦੇ ਨੇ। ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮਕੱਲਮ ਨੇ ਕਿਹਾ ਹੈ ਕਿ ਦਰਾਂ ਦੇ ਵਿੱਚ ਕਟੌਤੀ ਸੰਭਾਵਨਾ ਦੇ ਦਾਇਰੇ ਦੇ ਵਿੱਚ ਹੈ, ਪਰ ਇਹ ਫੈਸਲਾ ਆਰਥਿਕ ਅੰਕੜਿਆਂ ਦੇ ਦੁਆਰਾ ਸੋਧਿਆ ਜਾਵੇਗਾ। ਉਹਨਾਂ ਕਿਹਾ ਹੈ ਕਿ ਕੇਂਦਰੀ ਬੈਂਕ ਇਹ ਦੇਖ ਰਹੇ ਨੇ ਕਿ ਉਹਨਾਂ ਨੂੰ ਕੀ ਦੇਖਣ ਦੀ ਲੋੜ ਹੈ, ਪਰ ਇਹ ਭਰੋਸਾ ਰੱਖਣ ਦੇ ਲਈ ਇਸ ਨੂੰ ਲੰਮੇ ਸਮੇਂ ਲਈ ਦੇਖਣਾ ਚਾਹੁੰਦੇ ਨੇ ਕਿ ਕੀਮਤ ਸਥਿਰਤਾ ਦੇ ਵੱਲ ਜਿਹੜੀ ਹੈ ਉਹ ਤਰੱਕੀ ਬਰਕਰਾਰ ਰਹੇਗੀ। ਅਪ੍ਰੈਲ ਦੇ ਵਿੱਚ ਸਾਲਾਨਾ ਮਹਿੰਗਾਈ ਦਰ ਜਿਹੜੀ ਹੈ ਉਹ ਮਾਰਚ ਦੇ ਵਿੱਚ ਦੋ ਇਸ਼ਾਰਿਆ ਨੌ ਫੀਸਦੀ ਦੇ ਮੁਕਾਬਲੇ ਦੋ ਇਸ਼ਾਰਿਆ ਸੱਤ ਫੀਸਦੀ ਤੇ ਆ ਗਈ। ਪਿਛਲੇ ਹਫਤੇ ਸਟੈਟਿਸਟਿਕਸ ਕੈਨੇਡਾ ਦੀ ਇੱਕ ਰਿਪੋਰਟ ਤੋਂ ਬਾਅਦ ਦੱਸਿਆ ਗਿਆ, ਜਿਸ ਵਿੱਚ ਦਿਖਾਇਆ ਗਿਆ ਹੈ ਕਿ ਪਹਿਲੀ ਤਿਮਾਹੀ ਦੇ ਵਿੱਚ ਆਰਥਿਕ ਵਿਕਾਸ ਬੈਂਕ ਆਫ ਕੈਨੇਡਾ ਦੀਆਂ ਉਮੀਦਾਂ ਤੋਂ ਘੱਟ ਰਿਹਾ ਹੈ। ਰਿਪੋਰਟ ਨੇ ਦੋ ਹਜ਼ਾਰ ਤੇਈ ਦੀ ਚੌਥੀ ਤਿਮਾਹੀ ਦੇ ਵਿੱਚ ਵਾਧੇ ਲਈ ਇਸ ਦੀ ਰੀਡਿੰਗ ਨੂੰ ਵੀ ਸੰਸ਼ੋਧਿਤ ਕੀਤਾ ਹੈ। ਹਾਲਾਂਕਿ ਅਪ੍ਰੈਲ ਦੇ ਲਈ ਨੌਕਰੀਆਂ ਦੀ ਰਿਪੋਰਟ ਦੇ ਵਿੱਚ ਦਿਖਾਇਆ ਗਿਆ ਹੈ ਕਿ ਮਹੀਨੇ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਰੁਜ਼ਗਾਰ ਦੇ ਵਿੱਚ ਨੱਬੇ ਹਜ਼ਾਰ ਦਾ ਇਹ ਵਾਧਾ ਹੋਇਆ ਹੈ ਤੇ ਇੱਕ ਸਾਲ ਤੋਂ ਵੱਧ ਸਮੇਂ ਵਿੱਚ ਸਭ ਤੋਂ ਵੱਧ ਰੁਜ਼ਗਾਰ ਦੇ ਵਿੱਚ ਵਾਧਾ ਦੇਖਿਆ ਗਿਆ ਹੈ। ਬੀਸੀ ਦੇ ਵਿੱਚ ਸਾਈਕਲ ਸਵਾਰਾਂ ਤੇ ਪੈਦਲ ਚੱਲਣ ਵਾਲਿਆਂ ਦੀ ਸੁਰੱਖਿਆ ਕਰਨ ਵਾਲੇ ਇੱਕ ਨਵਾਂ ਕਾਨੂੰਨ ਸੋਮਵਾਰ ਨੂੰ ਉਹਨਾਂ ਲਈ ਲਾਗੂ ਕੀਤਾ ਗਿਆ ਹੈ। ਘੱਟੋ ਘੱਟ ਦੂਰੀਆਂ ਸਥਾਪਿਤ ਕਰਦੀਆਂ ਨੇ ਜੋ ਡਰਾਈਵਰਾਂ ਨੂੰ ਅਖੌਤੀ ਕਮਜ਼ੋਰ ਸੜਕ ਉਪਭੋਗਤਾਵਾਂ ਤੋਂ ਦੂਰ ਰੱਖਣਾ ਚਾਹੀਦਾ ਹੈ। ਨਵਾਂ ਸੁਰੱਖਿਅਤ ਪਾਸਿੰਗ ਕਾਨੂੰਨ ਪਹਿਲੀ ਵਾਰ ਅਪ੍ਰੈਲ ਦੇ ਵਿੱਚ ਸੂਬੇ ਦੁਆਰਾ ਪੇਸ਼ ਕੀਤਾ ਗਿਆ ਸੀ, ਜਦੋਂ ਬੀਸੀ ਟਰਾਂਸਪੋਰਟੇਸ਼ਨ ਮੰਤਰੀ ਰੋਬ ਫਲੇਮਿੰਗ ਨੇ ਕਿਹਾ ਕਿ ਇਸ ਕਾਨੂੰਨ ਦਾ ਟੀਚਾ ਨਾ ਸਿਰਫ ਪੈਦਲ ਚੱਲਣ ਵਾਲਿਆਂ ਤੇ ਸਾਈਕਲ ਸਵਾਰਾਂ ਨੂੰ ਸੁਰੱਖਿਅਤ ਰੱਖਣਾ ਹੈ, ਬਲਕਿ ਵੱਧ ਸਪੀਡ ਵਾਲਿਆਂ ਲਈ ਸੜਕਾਂ ਲਈ ਲੰਘਣ ਵੇਲੇ ਵਾਹਨਾਂ ਨੂੰ ਘੱਟੋ-ਘੱਟ ਇੱਕ ਤੋਂ ਇੱਕ ਇਸ਼ਾਰਿਆ ਪੰਜ ਮੀਟਰ ਦੀ ਦੂਰੀ ਜਿਹੜੀ ਹੈ ਉਹ ਵੀ ਰੱਖਣੀ ਚਾਹੀਦੀ ਹੈ। ਜੇਕਰ ਤੁਸੀਂ ਸੋਮਵਾਰ ਸਵੇਰੇ ਸੜਕਾਂ ਤੇ ਹੋ ਤਾਂ ਧਿਆਨ ਰੱਖੋ ਕਿ ਡਰਾਈਵਰਾਂ ਨੂੰ ਪੈਦਲ ਚੱਲਣ ਤੇ ਰਾਈਡਿੰਗ ਕਰਨ ਵਾਲੇ ਲੋਕਾਂ ਤੋਂ ਦੂਰ ਰੱਖਣ ਲਈ ਨਵੇਂ ਕਾਨੂੰਨ ਲਾਗੂ ਨੇ। ਸੂਬੇ ਦਾ ਕਹਿਣਾ ਹੈ ਕਿ ਨਵੇਂ ਨਿਯਮ ਸੜਕ ਦੇ ਕਮਜ਼ੋਰ ਜਿਹੜੇ ਲੋਕ ਨੇ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਕੀਤੇ ਗਏ ਨੇ। ਹੁਣ ਡਰਾਈਵਰਾਂ ਨੂੰ ਉਹਨਾਂ ਨੂੰ ਲੰਘਣ ਵੇਲੇ ਘੱਟੋ-ਘੱਟ ਇੱਕ ਮੀਟਰ ਦੀ ਦੂਰੀ ਰੱਖਣ ਦੀ ਲੋੜ ਹੋਵੇਗੀ। ਜੇਕਰ ਤੁਸੀਂ ਪੰਜਾਹ ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਗੱਡੀ ਚਲਾ ਰਹੇ ਹੋ ਤਾਂ ਤੁਹਾਨੂੰ ਘੱਟੋ-ਘੱਟ ਇੱਕ ਮੀਟਰ ਦੀ ਦੂਰੀ ਰੱਖਣ ਦੀ ਲੋੜ ਹੈ। ਜੇਕਰ ਤੁਸੀਂ ਇਕਵੰਜਾ ਕਿਲੋਮੀਟਰ ਪ੍ਰਤੀ ਘੰਟਾ ਜਾਂ ਇਸ ਤੋਂ ਵੱਧ ਦੀ ਰਫ਼ਤਾਰ ਨਾਲ ਗੱਡੀ ਚਲਾ ਰਹੇ ਹੋ ਤਾਂ ਤੁਹਾਨੂੰ ਘੱਟੋ-ਘੱਟ ਇੱਕ ਇਸ਼ਾਰਿਆ ਪੰਜ ਮੀਟਰ ਦੀ ਦੂਰੀ ਰੱਖਣੀ ਚਾਹੀਦੀ ਹੈ। ਸੂਬੇ ਮੁਤਾਬਕ ਦੂਰ ਤੋਂ ਲੰਘਣ ਵਾਲੇ ਮੋਟਰ ਵਾਹਨਾਂ ਦੇ ਸਭ ਤੋਂ ਦੂਰ ਫੈਲਣ ਵਾਲੇ ਹਿੱਸੇ ਤੋਂ ਮਾਪਿਆ ਜਾਂਦਾ ਹੈ, ਜਿਵੇਂ ਕਿ ਸ਼ੀਸ਼ੇ, ਇੱਕ ਕਮਜ਼ੋਰ ਸੜਕ ਉਪਭੋਗਤਾ ਜਾਂ ਉਹਨਾਂ ਦੇ ਉਪਕਰਨ ਜਿਵੇਂ ਕਿ ਹੈਂਡਲਬਾਰ ਦੇ ਸਭ ਤੋਂ ਦੂਰ ਫੈਲੇ ਹੋਏ ਹਿੱਸੇ ਤੱਕ।
ਕਮਜ਼ੋਰ ਸੜਕ ਉਪਭੋਗਤਾਵਾਂ ਦੇ ਵਿੱਚ ਪੈਦਲ ਚੱਲਣ ਵਾਲੇ, ਸਾਈਕਲ ਸਵਾਰ, ਮੋਟਰਸਾਈਕਲ ਸਵਾਰ, ਜਾਨਵਰਾਂ ਜਾਂ ਜਾਨਵਰਾਂ ਦੁਆਰਾ ਖਿੱਚੇ ਗਏ ਵਾਹਨਾਂ ਦੇ ਵਿੱਚ ਸਵਾਰ ਵਿਅਕਤੀ ਤੇ ਇਲੈਕਟ੍ਰਿਕ ਵੀਲਚੇਅਰਾਂ, ਗਤੀਸ਼ੀਲਤਾ ਸਕੂਟਰਾਂ ਦੀ ਵਰਤੋਂ ਕਰਨ, ਯਾਨੀ ਕਿ ਇਲੈਕਟ੍ਰਿਕ ਸਕੂਟਰਾਂ ਦੀ ਵਰਤੋਂ ਕਰਨ ਵਾਲੇ ਲੋਕ ਵੀ ਇਸ ਵਿੱਚ ਸ਼ਾਮਿਲ ਨੇ। ਐਡਵੋਕੇਸੀ ਗਰੁੱਪ ਹੱਬ ਸਾਈਕਲਿੰਗ ਦੇ ਨਾਲ ਜੁੜੇ ਨਵਦੀਪ ਚੀਮਾ ਨੇ ਛੀਨਾ ਨੇ ਕਿਹਾ ਹੈ ਕਿ ਘੱਟੋ ਘੱਟ ਦੂਰੀਆਂ ਬਣਾਉਣ ਦਾ ਕਦਮ ਲੰਮੇ ਸਮੇਂ ਤੋਂ ਪੈਂਡਿੰਗ ਹੈ। ਉਹ ਦੱਸਦੇ ਨੇ ਕਿ ਕਾਨੂੰਨ ਦਾ ਹੁਣ ਮਤਲਬ ਹੈ ਕਿ ਜੇਕਰ ਤੁਹਾਨੂੰ ਕਿਸੇ ਨੂੰ ਲੋੜੀਂਦੀ ਜਗ੍ਹਾ ਦੇਣ ਦੀ ਲੋੜ ਹੈ ਤਾਂ ਤੁਸੀਂ ਅੱਗੇ ਵਧਣ ਦੇ ਯੋਗ ਹੋ। ਨਵੇਂ ਕਾਨੂੰਨ ਹਾਲਾਂਕਿ ਸਿਰਫ ਘੱਟੋ ਘੱਟ ਹੀ ਨੇ ਤੇ ਕਿਸੇ ਹੋਰ ਸਥਿਤੀ ਦੇ ਵਿੱਚ ਗੱਡੀ ਚਲਾਉਣ ਦੀ ਤਰ੍ਹਾਂ ਤੁਹਾਨੂੰ ਰਫ਼ਤਾਰ, ਮੌਸਮ, ਸੜਕ ਤੇ ਆਵਾਜਾਈ ਦੀਆਂ ਸਥਿਤੀਆਂ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਹੈ। ਸਰਕਾਰ ਦਾ ਕਹਿਣਾ ਹੈ ਕਿ ਪੂਰੇ ਸੂਬੇ ਦੀ ਪੁਲਿਸ ਉਹਨਾਂ ਲੋਕਾਂ ਲਈ ਉਲੰਘਣਾ ਟਿਕਟਾਂ ਜਾਰੀ ਕਰ ਸਕਦੇ ਨੇ ਜੋ ਨਵੇਂ ਨਿਯਮਾਂ ਦੀ ਪਾਲਣਾ ਨਹੀਂ ਕਰਦੇ ਨੇ। ਜੁਰਮਾਨਿਆਂ ਵਿੱਚ ਤਿੰਨ ਪੈਨਲਟੀ ਪੁਆਇੰਟਾਂ ਦੇ ਨਾਲ ਡਾਲਰ ਇੱਕ ਸੌ ਨੌਂ ਤੋਂ ਸ਼ੁਰੂ ਹੋਣ ਵਾਲੇ ਜੁਰਮਾਨੇ ਸ਼ਾਮਿਲ ਨੇ। ਵੱਧ ਤੋਂ ਵੱਧ ਜੁਰਮਾਨਾ ਡਾਲਰ ਦੋ ਹਜ਼ਾਰ ਤੋਂ ਛੇ ਮਹੀਨੇ ਦੀ ਕੈਦ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਬੀਸੀ ਦਾ ਦੱਖਣੀ ਤੱਟ ਐਤਵਾਰ ਨੂੰ ਕਾਫੀ ਗਿੱਲਾ ਹੋ ਰਿਹਾ ਹੈ। ਜੀ ਹਾਂ, ਜ਼ਿਆਦਾਤਰ ਖੇਤਰੀ ਇਲਾਕੇ ਦੇ ਵਿੱਚ ਭਾਰੀ ਬਾਰਿਸ਼ ਦੀ ਜਿਹੜੀ ਹੈ ਉਹ ਚੇਤਾਵਨੀ ਦਿੱਤੀ ਗਈ ਸੀ। ਐਨਵਾਇਰਮੈਂਟ ਕੈਨੇਡਾ ਦਾ ਕਹਿਣਾ ਹੈ ਕਿ ਮੈਟਰੋ ਵੈਨਕੂਵਰ ਦੇ ਵਿੱਚ ਐਤਵਾਰ ਨੂੰ ਸੱਠ ਮਿਲੀਮੀਟਰ ਤੱਕ ਜਿਹੜੀ ਹੈ ਉਹ ਮੀਂਹ ਪਿਆ। ਮੌਸਮ ਮਾਹਰਾਂ ਦੇ ਮੁਤਾਬਕ ਇਹ ਇੱਕ ਤੀਬਰ ਫਰੰਟਲ ਸਿਸਟਮ ਦੇ ਕਾਰਨ ਹੋਇਆ ਹੈ। ਹੋਸ਼ਾਊਂਡ, ਫਰੇਜ਼ਰ ਵੈਲੀ ਤੇ ਉੱਤਰ ਪੂਰਬੀ ਮੈਟਰੋ ਵੈਨਕੂਵਰ, ਜਿਸ ਦੇ ਵਿੱਚ ਮੈਪਲ ਰਿਜ ਤੇ ਕੋਕਿਟਲਮ ਵੀ ਸ਼ਾਮਿਲ ਹੈ, ਮੌਜੂਦਾ ਸਮੇਂ ਦੇ ਵਿੱਚ ਮੀਂਹ ਦੀ ਚੇਤਾਵਨੀ ਦੇ ਅਧੀਨ ਨੇ। ਸੋਮਵਾਰ ਨੂੰ ਦੱਸ ਦਈਏ ਕਿ ਭਾਰੀ ਮੀਂਹ ਜਿਹੜੀ ਹੈ ਉਸ ਵਿੱਚ ਕੁਝ ਕਟੌਤੀ ਹੋਣ ਦੀ ਜ਼ਰੂਰਤ ਹੈ, ਯਾਨੀ ਕਿ ਇਹ ਕਿਹਾ ਜਾ ਰਿਹਾ ਹੈ ਕਿ ਮੀਂਹ ਜਿਹੜਾ ਉਹ ਸਵੇਰ ਤੱਕ ਪਿਆ ਤੇ ਉਸ ਤੋਂ ਬਾਅਦ ਬੰਦ ਵੀ ਹੋ ਗਿਆ, ਪਰ ਫਲੋਰੀਅਨ ਦਾ ਕਹਿਣਾ ਹੈ ਕਿ ਇਹ ਹੋਰ ਪ੍ਰਣਾਲੀ ਜਿਹੜੀ ਹੈ ਮੀਂਹ ਦੀ ਵੱਧ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਜੋ ਮੰਗਲਵਾਰ ਨੂੰ ਹੋਰ ਭਾਰੀ ਮੀਂਹ ਲਿਆਵੇਗੀ। ਵਾਹਨ ਚਾਲਕਾਂ ਨੂੰ ਸ਼ਰਤਾਂ ਦੇ ਅਨੁਸਾਰ ਗੱਡੀ ਚਲਾਉਣ ਤੇ ਨੀਵੇਂ ਇਲਾਕਿਆਂ ਦੇ ਵਿੱਚ ਪਾਣੀ ਜਮ੍ਹਾਂ ਹੋਣ ਬਾਰੇ ਸੁਚੇਤ ਰਹਿਣ ਦੀ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ। ਖੇਤਰੀ ਜ਼ਿਲ੍ਹਾ ਮੈਟਰੋ ਵੈਨਕੂਵਰ ਨੇ ਵੀ ਤੇਜ਼ ਵਹਾਅ ਦੀ ਚੇਤਾਵਨੀ ਜਾਰੀ ਕੀਤੀ ਹੈ। ਇੱਕ ਬਸੰਤ ਤੂਫਾਨ ਜਿਹੜਾ ਉਹ ਐਤਵਾਰ ਸਵੇਰ ਨੂੰ ਸ਼ੁਰੂ ਹੋਇਆ, ਜਿਵੇਂ ਕਿ ਸੋਮਵਾਰ ਤੱਕ ਉਹ ਚੱਲਦਾ ਰਿਹਾ। ਉੱਤਰੀ ਕਿਨਾਰੇ ਦੇ ਕੈਪਿਲਾਨੋ ਤੇ ਸੈਮੋਰ ਨਦੀਆਂ ਦੇ ਵਿੱਚ ਵੀ ਸਾਲ ਦੇ ਇਸ ਸਮੇਂ ਲਈ ਅਸਧਾਰਨ ਤੌਰ ਤੇ ਉੱਚੇ ਵਹਾਅ ਦੀ ਅਗਵਾਈ ਕਰਨ ਦੀ ਸੰਭਾਵਨਾ ਹੈ। ਮੈਟਰੋ ਵੈਨਕੂਵਰ ਉਹਨਾਂ ਲੋਕਾਂ ਨੂੰ ਤਾਕੀਦ ਕਰ ਰਿਹਾ ਹੈ ਜੋ ਨਦੀਆਂ ਦੇ ਨੇੜੇ ਸਮਾਂ ਬਿਤਾਉਣ ਦਾ ਆਨੰਦ ਲੈਂਦੇ ਨੇ, ਚਾਹੇ ਉਹ ਨੇੜਲੇ ਰਸਤੇ ਤੇ ਹੋਣ, ਮੱਛੀ ਫੜਨ ਵਾਲੇ ਹੋਣ, ਕਾਇਕਿੰਗ ਵਾਲੇ ਹੋਣ ਜਾਂ ਫਿਰ ਹੋਰ ਜਿਹੜੇ ਵੀ ਲੋਕ ਉੱਥੇ ਪਹੁੰਚਦੇ ਨੇ, ਉਹਨਾਂ ਨੂੰ ਖਾਸ ਤੌਰ ਤੇ ਸਾਵਧਾਨ ਹੋ ਕੇ ਆਪਣੀ ਸੁਰੱਖਿਆ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਇਮੀਗ੍ਰੇਸ਼ਨ ਮਾਹਰਾਂ ਦੇ ਅਨੁਸਾਰ ਵਧੇਰੇ ਕੈਨੇਡੀਅਨਾਂ ਦਾ ਰੁਝਾਨ ਅਮਰੀਕਾ ਵੱਲ ਨੂੰ ਹੋ ਰਿਹਾ ਹੈ। ਕਾਸਟ ਆਫ ਲਿਵਿੰਗ ਇਸ ਦਾ ਮੇਨ ਕਾਰਨ ਮੰਨਿਆ ਜਾ ਰਿਹਾ ਹੈ ਸ਼ਿਫਟ ਹੋਣ ਦਾ। ਬਹੁਤੇ ਅਜਿਹੇ ਵੀ ਨੇ ਜਿਹੜੇ ਸਰਹੱਦੀ ਕਸਬਿਆਂ ਨੂੰ ਵੀ ਸ਼ਿਫਟ ਹੋ ਰਹੇ ਨੇ। ਵਾਸ਼ਿੰਗਟਨ ਤੋਂ ਬੀਸੀ ਵੈਨਕੂਵਰ ਜਾਣ ਦੇ ਲਈ ਰਸਤਾ ਸਿਰਫ ਪੰਤਾਲੀ ਕੁ ਮਿੰਟ ਦਾ ਹੈ, ਜਿੱਥੇ ਘਰ ਦੀ ਕੀਮਤ ਅੱਧਾ ਮਿਲੀਅਨ ਡਾਲਰ ਅਮਰੀਕਾ ਦੇ ਵਿੱਚ ਦੱਸੀ ਜਾ ਰਹੀ ਹੈ। ਇਸੇ ਲਈ ਨੌਜਵਾਨਾਂ ਦੇ ਲਈ ਸਭ ਤੋਂ ਅਟਰੈਕਟ ਕਰਨ ਵਾਲਾ ਪੁਆਇੰਟ ਹੀ ਹਾਊਸਿੰਗ ਅਫੋਰਡੇਬਿਲਟੀ ਹੈ।
ਨੌਜਵਾਨਾਂ ਨੂੰ ਲੱਗਦਾ ਹੈ ਕਿ ਕਾਸਟ ਆਫ ਲਿਵਿੰਗ ਦੇ ਹਿਸਾਬ ਦੇ ਨਾਲ ਕੈਨੇਡੀਅਨ ਹਾਊਸਿੰਗ ਤੋਂ ਜਿਹੜੀ ਹੈ ਬੈਟਰ ਉਹ ਯੂ ਐਸ ਏ ਦੇ ਵਿੱਚ ਇੱਕ ਸੋਹਣਾ ਘਰ ਖਰੀਦ ਸਕਦੇ ਨੇ। ਯੂ ਐਸ ਦੀ ਜਨਗਣਨਾ ਦੇ ਤਾਜ਼ਾ ਅੰਕੜਿਆਂ ਤੋਂ ਪਤਾ ਚੱਲਿਆ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਲੱਖ ਛੱਬੀ ਹਜ਼ਾਰ ਤੋਂ ਵੱਧ ਲੋਕ ਕੈਨੇਡਾ ਤੋਂ ਅਮਰੀਕਾ ਚਲੇ ਗਏ ਨੇ, ਜੋ ਪਿਛਲੇ ਸਾਲ ਨਾਲੋਂ ਸੱਤਰ ਫੀਸਦੀ ਵੱਧ ਹੈ। ਦੋ ਹਜ਼ਾਰ ਬਾਈ ਦੇ ਵਿੱਚ ਅਮਰੀਕਾ ਜਾਣ ਵਾਲੇ ਇੱਕ ਲੱਖ ਛੱਬੀ ਹਜ਼ਾਰ ਲੋਕਾਂ ਦੇ ਵਿੱਚੋਂ ਤਰਵੰਜਾ ਹਜ਼ਾਰ ਕੈਨੇਡਾ ਦੇ ਵਿੱਚ ਪੈਦਾ ਹੋਏ ਸਨ, ਛਿਆਲੀ ਹਜ਼ਾਰ ਅਮਰੀਕਾ ਦੇ ਵਿੱਚ ਪਰਤ ਰਹੇ ਸਨ ਤੇ ਤੀਹ ਹਜ਼ਾਰ ਨੇ ਉੱਤਰੀ ਅਮਰੀਕਾ ਤੋਂ ਬਾਹਰੋਂ ਕੈਨੇਡਾ ਆਵਾਸ ਕੀਤਾ ਸੀ ਤੇ ਛੱਡਣ ਦੀ ਚੋਣ ਕੀਤੀ। ਇਹ ਅੰਕੜੇ ਸਰਹੱਦ ਦੇ ਸਰਹੱਦ ਦੇ ਦੱਖਣ ਵੱਲ ਵਸਣ ਵਾਲੇ ਕੈਨੇਡੀਅਨਾਂ ਦੇ ਵੱਧ ਰਹੇ ਰੁਝਾਨ ਨੂੰ ਦਰਸਾਉਂਦੇ ਨੇ ਤੇ ਇਮੀਗ੍ਰੇਸ਼ਨ ਵਕੀਲ ਦੇ ਮੁਤਾਬਕ ਇਸ ਦਾ ਮੁੱਖ ਕਾਰਨ ਰਹਿਣ ਦੀ ਲਾਗਤ ਹੈ। Los Angeles, California, San Francisco, New York ਵਰਗੇ ਕਸਬਿਆਂ ਵਿੱਚ ਨਹੀਂ ਬਲਕਿ small town U S A ਦੇ ਵਿੱਚ ਘਰ ਖਰੀਦਣਾ ਸਸਤਾ ਹੈ। ਵਕੀਲ ਨੇ ਕਿਹਾ ਕਿ ਬਹੁਤ ਸਾਰੇ ਲੋਕ ਸਰਹੱਦੀ ਕਸਬਿਆਂ ਵੱਲ ਵੀ ਜਾ ਰਹੇ ਨੇ। ਵਾਸ਼ਿੰਗਟਨ ਵਿੱਚ ਰਹਿਣ ਵਾਲੇ ਕਹਿੰਦੇ ਨੇ ਕਿ ਉਹਨਾਂ ਨੂੰ ਵੈਨਕੂਵਰ ਬੀ ਸੀ ਜਾਣ ਲਈ ਪੰਤਾਲੀ ਮਿੰਟ ਲੱਗਦੇ ਨੇ ਤੇ ਉਹਨਾਂ ਦੇ ਘਰ ਦੀ ਕੀਮਤ ਅੱਧਾ ਮਿਲੀਅਨ ਡਾਲਰ ਹੈ। ਉਹੀ ਘਰ ਵੈਨਕੂਵਰ ਖੇਤਰ ਦੇ ਵਿੱਚ ਇੱਥੋਂ ਪੰਜ ਮੀਲ ਉੱਤਰ ਦੇ ਵਿੱਚ ਡਾਲਰ ਦੋ ਤੋਂ ਤਿੰਨ ਮਿਲੀਅਨ ਹੈ। ਸੈਂਡਰਸ, ਜੋ ਕਿ ਮਾਹਿਰ ਨੇ, ਉਹ ਕਹਿੰਦੇ ਨੇ ਕਿ ਹਾਊਸਿੰਗ ਕਿਫਾਇਤੀ ਨੌਜਵਾਨਾਂ ਲਈ ਇੱਕ ਆਕਰਸ਼ਣ ਦਾ ਬਿੰਦੂ ਹੈ, ਜੋ ਮੁੱਖ ਕਾਰਨ ਹੈ ਕਿ ਇਹ ਜਨਸੰਖਿਆ ਦੱਖਣ ਵੱਲ ਜਾਣ ਦੀ ਕੋਸ਼ਿਸ਼ ਕਿਉਂ ਕਰ ਰਹੀ ਹੈ। ਨੌਜਵਾਨਾਂ ਨੂੰ ਅਹਿਸਾਸ ਹੈ ਕਿ ਉਹ ਕੈਨੇਡੀਅਨ ਹਾਊਸਿੰਗ ਮਾਰਕੀਟ ਦੇ ਵਿੱਚ ਨਹੀਂ ਆ ਆ ਸਕਦੇ ਜੋ ਉਹ ਜਿਸ ਦੇ ਲਈ ਉਹ ਯੋਗ ਹੀ ਨਹੀਂ ਹੈ। ਉਹ ਇੱਕ ਕੌਂਡੋ ਖਰੀਦ ਰਹੇ ਨੇ, ਜਦੋਂ ਕਿ ਅਮਰੀਕਾ ਦੇ ਵਿੱਚ ਉਹ ਇੱਕ ਸੁੰਦਰ ਘਰ ਖਰੀਦ ਸਕਦੇ ਨੇ। ਇੱਕ ਹੋਰ ਜਨਸੰਖਿਆ ਜੋ ਇਸ ਕਦਮ ਨੂੰ ਚੁੱਕਣ ਦੀ ਕੋਸ਼ਿਸ਼ ਕਰ ਰਹੀ ਹੈ, ਉਹ ਹੈ ਬਜ਼ੁਰਗ ਲੋਕ। ਇਸ ਉਮਰ ਸਮੂਹ ਦੇ ਦੱਖਣ ਵੱਲ ਜਾਣ ਦੇ ਕਾਰਨਾਂ ਵਿੱਚ ਕੁਝ ਓਵਰਲੈਪ ਨੋਟ ਵੀ ਕਰਦੇ ਨੇ। ਉਹ ਕੈਸ਼ ਆਊਟ ਕਰ ਰਹੇ ਨੇ, ਉਹ ਆਪਣੇ ਘਰ ਦੇ ਵਿੱਚ ਆਪਣੀ ਜਿਹੜੀ ਇਕੁਇਟੀ ਹੈ ਉਹ ਲੈ ਰਹੇ ਨੇ ਤੇ ਉਹ ਇਸ ਇਕੁਇਟੀ ਦੀ ਵਰਤੋਂ ਸਪਸ਼ਟ ਸਿਰਲੇਖਾਂ ਨੂੰ ਖਰੀਦਣ ਲਈ ਕਰ ਰਹੇ ਨੇ ਤਾਂ ਜੋ ਉਹਨਾਂ ਦੇ ਕੋਲ ਕੋਈ ਮੋਰਗੇਜ ਨਾ ਰਹੇ ਤੇ ਇਸ ਵਿੱਚੋਂ ਕੁਝ ਉਹਨਾਂ ਦੀ ਰਿਟਾਇਰਮੈਂਟ ਆਮਦਨ ਲਈ ਉਹ ਵਰਤੇ ਹੋਣ। ਸਿਹਤ ਸੰਭਾਲ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਯੂ ਐਸ ਦੇ ਵਿੱਚ ਰਹਿਣ ਦੀ ਸਸਤੀ ਕੀਮਤ ਨੂੰ ਨੋਟ ਕਰਦੇ ਨੇ। ਬਹੁਤ ਸਾਰੇ ਲੋਕਾਂ ਲਈ ਅਜੇ ਵੀ ਇਹ ਇੱਕ ਰੁਕਾਵਟ ਹੈ ਜੋ ਉਹਨਾਂ ਨੂੰ ਕੈਨੇਡਾ ਦੇ ਵਿੱਚ ਹੀ ਰੱਖਦੀ ਹੈ। ਇਮੀਗ੍ਰੇਸ਼ਨ ਵਕੀਲ ਨੇ ਕਿਹਾ ਹੈ ਕਿ ਉਸ ਦੇ ਮੌਜੂਦਾ ਕੇਸਾਂ ਦਾ ਜ਼ਿਆਦਾਤਰ ਹਿੱਸਾ ਅਮਰੀਕੀਆਂ ਨਾਲ ਵਿਆਹੇ ਹੋਏ ਕੈਨੇਡੀਅਨਾਂ ਨੂੰ ਅਮਰੀਕਾ ਜਾਣ ਦੇ ਵਿੱਚ ਮਦਦ ਕਰਨਾ ਸ਼ਾਮਿਲ ਹੈ। ਉਹਨਾਂ ਲਈ ਜਿਨ੍ਹਾਂ ਕੋਲ ਇੱਕ ਅਮਰੀਕੀ ਸਾਥੀ ਹੈ, ਸਿਹਤ ਦੇਖਭਾਲ ਤੱਕ ਪਹੁੰਚ ਵਿੱਚ ਉਹਨਾਂ ਦੇ ਜੀਵਨ ਸਾਥੀ ਦੀ ਡਾਕਟਰੀ ਦੇਖਭਾਲ ਵਿੱਚ ਜਿਹੜੀ ਹੈ ਉਹ ਟੈਪ ਕਰਨਾ ਸ਼ਾਮਿਲ ਹੈ। ਫਿਰ ਵੀ ਬਜ਼ੁਰਗ ਕੈਨੇਡੀਅਨ ਜੋੜਿਆਂ ਲਈ ਡਾਕਟਰੀ ਦੇਖਭਾਲ ਤੱਕ ਪਹੁੰਚ ਮਹਿੰਗੀ ਹੋ ਸਕਦੀ ਹੈ ਤੇ ਕਈ ਵਾਰ ਲਾਗਤ ਨੂੰ ਵੀ ਰੋਕਦਾ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਏਅਰ ਕੈਨੇਡਾ ਦਾ ਕਹਿਣਾ ਹੈ ਕਿ ਉਹ ਇਸ ਸਾਲ ਭਾਰਤ ਦੇ ਲਈ ਟੋਰਾਂਟੋ ਤੋਂ ਮੁੰਬਈ ਦੇ ਲਈ ਨਵੀਂ ਨਾਨ ਸਟਾਪ ਸੇਵਾ ਸਮੇਤ ਉਡਾਨਾਂ ਵਧਾ ਰਿਹਾ ਹੈ। ਏਅਰਲਾਈਨ ਦਾ ਕਹਿਣਾ ਹੈ ਕਿ ਸਤਾਈ ਅਕਤੂਬਰ ਤੋਂ ਟੋਰਾਂਟੋ ਤੇ ਮੁੰਬਈ ਦੇ ਵਿਚਕਾਰ ਉਡਾਨਾਂ ਹਫ਼ਤੇ ਦੇ ਵਿੱਚ ਚਾਰ ਵਾਰ ਚੱਲਣਗੀਆਂ। ਇਸ ਦੇ ਨਾਲ ਹੀ ਏਅਰ ਕੈਨੇਡਾ ਦਾ ਕਹਿਣਾ ਹੈ ਕਿ ਉਹ ਮੌਂਟਰੀਅਲ ਤੋਂ ਦਿੱਲੀ ਤੱਕ ਰੋਜ਼ਾਨਾ ਉਡਾਨਾਂ ਦੀ ਸੇਵਾ ਨੂੰ ਵਧਾਉਣਗੇ। ਪਿਛਲੇ ਸਾਲ ਤੋਂ ਜਦੋਂ ਇਸਨੇ ਰੂਟ ਤੇ ਪੰਜ ਹਫ਼ਤਾਵਾਰੀ ਉਡਾਨਾਂ ਦਾ ਸੰਚਾਲਨ ਕੀਤਾ ਸੀ। ਪੱਛਮੀ ਕੈਨੇਡਾ ਤੋਂ ਯਾਤਰਾ ਕਰਨ ਵਾਲਿਆਂ ਦੇ ਲਈ ਏਅਰਲਾਈਨ ਦਾ ਕਹਿਣਾ ਹੈ ਕਿ ਉਹ ਸਤਾਈ ਅਕਤੂਬਰ ਤੋਂ ਸ਼ੁਰੂ ਹੋਣ ਵਾਲੀਆਂ ਕੈਲਗਰੀ ਤੋਂ ਦਿੱਲੀ, ਲੰਡਨ ਰਾਹੀਂ ਰੋਜ਼ਾਨਾ ਮੌਸਮੀ ਉਡਾਨਾਂ ਦੀ ਪੇਸ਼ਕਸ਼ ਕਰੇਗੀ। ਵੈਨਕੂਵਰ ਤੋਂ ਲੰਡਨ ਤੱਕ ਦੀਆਂ ਉਡਾਨਾਂ ਵੀ ਇਸ ਸਰਦੀਆਂ ਦੇ ਵਿੱਚ ਦਿੱਲੀ ਲਈ ਉਡਾਨਾਂ ਇਸ ਜਿਹੜੀਆਂ ਨੇ ਉਹ ਚੱਲਣ ਜੁੜ ਜਾਣਗੀਆਂ ਤੇ ਕੁੱਲ ਮਿਲਾ ਕੇ ਏਅਰ ਕੈਨੇਡਾ ਦਾ ਕਹਿਣਾ ਹੈ ਕਿ ਉਹ ਇਸ ਸਰਦੀਆਂ ਦੇ ਵਿੱਚ ਭਾਰਤ ਲਈ ਪੱਚੀ ਹਫ਼ਤਾਵਾਰੀ ਉਡਾਨਾਂ ਜਿਹੜਾ ਉਹ ਚਲਾਏਗਾ। ਪਿਛਲੀ ਸਰਦੀਆਂ ਦੇ ਵਿੱਚ ਉੱਨੀ ਹਫ਼ਤਾਵਾਰੀ ਉਡਾਨਾਂ ਤੋਂ ਇਹ ਵੱਧ ਹੈ। ਸੰਘੀ ਮੰਤਰੀਆਂ ਨੇ ਕਿਹਾ ਹੈ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਤੇ ਅਪਾਹਜ ਲੋਕ ਸਤਾਈ ਜੂਨ ਤੋਂ ਸ਼ੁਰੂ ਹੋਣ ਵਾਲੀ ਫੈਡਰਲ ਸਰਕਾਰ ਦੇ ਦੰਦਾਂ ਦੀ ਯੋਜਨਾ ਦੇ ਲਈ ਯੋਗ ਹੋਣਗੇ। ਸਿਟੀਜ਼ਨ ਸਰਵਿਸਿਜ਼ ਦੇ ਮੰਤਰੀ ਟੈਰੀ ਬੀਚ ਨੇ ਤਾਰੀਖ ਦਾ ਜਿਹੜਾ ਐਲਾਨ ਕਰਦੇ ਹੋਏ ਇੱਕ ਪੁਆਇੰਟ ਦੋ ਮਿਲੀਅਨ ਵਾਧੂ ਕੈਨੇਡੀਅਨਾਂ ਲਈ ਨਵੇਂ ਯੋਗ ਸਮੂਹ ਖਾਤੇ ਸ਼ਾਮਿਲ ਕੀਤੇ, ਜੋ ਪ੍ਰੋਗਰਾਮ ਤੱਕ ਪਹੁੰਚ ਕਰਨ ਦੇ ਯੋਗ ਹੋਣਗੇ। ਸਰਕਾਰ ਨੇ ਪਹਿਲਾਂ ਕਿਹਾ ਸੀ ਕਿ ਸਮੂਹ ਜੂਨ ਦੇ ਵਿੱਚ ਕਿਸੇ ਸਮੇਂ ਯੋਗ ਹੋ ਜਾਵੇਗਾ, ਪਰ ਇੱਕ ਸਹੀ ਮਿਤੀ ਪ੍ਰਦਾਨ ਨਹੀਂ ਕੀਤੀ ਸੀ। ਸਰਕਾਰ ਕੈਨੇਡੀਅਨ ਡੈਂਟਲ ਕੇਅਰ ਪਲਾਨ ਨੂੰ ਹੌਲੀ-ਹੌਲੀ ਵਧਾ ਰਹੀ ਹੈ। ਇੱਕ ਮਈ ਤੋਂ ਸੱਤਰ ਤੇ ਇਸ ਤੋਂ ਵੱਧ ਉਮਰ ਦੇ ਬਜ਼ੁਰਗਾਂ ਦੇ ਲਈ ਕਵਰੇਜ ਜਿਹੜੀ ਹੈ ਉਹ ਸ਼ੁਰੂ ਹੋਈ ਤੇ ਪੈਂਹਠ ਤੋਂ ਉਣੱਤਰ ਸਾਲ ਦੀ ਉਮਰ ਦੇ ਲੋਕਾਂ ਲਈ ਅਰਜ਼ੀਆਂ ਖੁੱਲੀਆਂ। ਸਿਹਤ ਮੰਤਰੀ ਮਾਰਕ ਹਾਲੈਂਡ ਨੇ ਕਿਹਾ ਹੈ ਕਿ ਦਸ ਹਜ਼ਾਰ ਪੰਜ ਸੌ ਤੋਂ ਵੱਧ ਪ੍ਰੋਵਾਈਡਰਾਂ ਨੇ ਪ੍ਰੋਗਰਾਮ ਲਈ ਸਾਈਨ ਅਪ ਕੀਤਾ ਹੈ ਤੇ ਵੀਹ ਲੱਖ ਤੋਂ ਵੱਧ ਬਜ਼ੁਰਗਾਂ ਨੂੰ ਕਵਰੇਜ ਲਈ ਯੋਗ ਮੰਨਿਆ ਗਿਆ ਹੈ। ਵਿਸ਼ਾਲ ਜਨਤਕ oral health care insurance programme ਆਖਿਰਕਾਰ ਅਗਲੇ ਪੰਜ ਸਾਲਾਂ ਵਿੱਚ ਡਾਲਰ ਤੇਰਾਂ ਬਿਲੀਅਨ ਦੀ ਲਾਗਤ ਦੇ ਨਾਲ ਇੱਕ ਚੌਥਾਈ ਕੈਨੇਡੀਅਨ ਵਸਨੀਕਾਂ ਨੂੰ ਕਵਰ ਕਰੇਗਾ, ਜਿਨ੍ਹਾਂ ਦੇ ਕੋਲ ਨਿੱਜੀ ਦੰਦਾਂ ਦੀ ਯੋਜਨਾ ਨਹੀਂ ਹੈ। ਅਠਾਰਾਂ ਤੋਂ ਚੌਂਹਠ ਸਾਲ ਦੀ ਉਮਰ ਦੇ ਕੈਨੇਡੀਅਨਾਂ ਨੂੰ ਜਨਵਰੀ ਦੋ ਹਜ਼ਾਰ ਪੱਚੀ ਵਿੱਚ ਅਪਲਾਈ ਕਰਨ ਦੀ ਇਜਾਜ਼ਤ ਹੋਵੇਗੀ। ਸਾਕਾ ਨੀਲਾ ਤਾਰਾ ਘੱਲੂਘਾਰੇ ਦੀ ਚਾਲੀਵੀਂ ਬਰਸੀ ਮੌਕੇ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਸਰੀ ਵਿਖੇ ਵਿਸ਼ੇਸ਼ ਸਮਾਗਮ ਉਲੀਕੇ ਗਏ, ਜਿੱਥੇ ਜੂਨ ਚੁਰਾਸੀ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ। ਇਸ ਮੌਕੇ ਢਾਡੀ ਸਿੰਘਾਂ ਦੇ ਵੱਲੋਂ ਵਾਰਾਂ ਰਾਹੀਂ ਇਤਿਹਾਸ ਸੰਗਤਾਂ ਨੂੰ ਸਰਵਣ ਕਰਵਾਇਆ ਗਿਆ ਤੇ ਇਤਿਹਾਸ ਤੋਂ ਪ੍ਰੇਰਣਾ ਲੈ ਕੇ ਅੱਗੇ ਵਧਣ ਦਾ ਸੁਨੇਹਾ ਦਿੱਤਾ ਗਿਆ। ਗੁਰਦੁਆਰਾ ਸਾਹਿਬ ਵਿਖੇ ਇਸ ਪੂਰੇ ਦੁਖਾਂਤ ਸੰਬੰਧੀ ਐਗਜ਼ੀਬਿਸ਼ਨ ਵੀ ਲਗਾਈ ਗਈ, ਜਿਸ ਰਾਹੀਂ ਉੱਨੀ ਸੌ ਸੰਤਾਲੀ ਸਮੇਂ ਭਾਰਤ ਦੀ ਆਜ਼ਾਦੀ ਸਮੇਂ ਭਾਰਤੀ ਲੀਡਰਾਂ ਦੇ ਵੱਲੋਂ ਸਿੱਖ ਲੀਡਰਸ਼ਿਪ ਦੇ ਨਾਲ ਕੀਤੀ ਗਈ ਵਾਅਦਾ ਖਿਲਾਫੀ, ਪੰਜਾਬੀ ਸੂਬੇ ਦੇ ਮੋਰਚੇ ਤੇ ਧਰਮ ਯੁੱਧ ਮੋਰਚੇ ਦੇ ਮੁੱਦਿਆਂ ਤੇ ਇਸ ਦੀ ਪ੍ਰਾਪਤੀ ਲਈ ਕੀਤੀਆਂ ਗਈਆਂ ਕੁਰਬਾਨੀਆਂ ਨੂੰ ਦਰਸਾਇਆ ਗਿਆ ਅਤੇ ਸਾਕਾ ਨੀਲਾ ਤਾਰਾ ਘੱਲੂਘਾਰਾ ਤੇ ਸਿੱਖ ਕਤਲੇਆਮ ਸੰਬੰਧੀ ਤਸਵੀਰਾਂ, ਅਖਬਾਰਾਂ ਦੀਆਂ ਕਟਿੰਗਜ਼, ਅਹਿਮ ਡਾਕੂਮੈਂਟਰੀਆਂ ਨੂੰ ਫਿਲਮਾਇਆ ਗਿਆ ਹੈ, ਜਿਸ ਨੂੰ ਦੇਖਣ ਦੇ ਲਈ ਲੋਕ ਪਰਿਵਾਰਾਂ ਸਮੇਤ ਪੁੱਜ ਰਹੇ ਨੇ। ਇਹ ਪੂਰਾ ਦ੍ਰਿਸ਼ ਸਭ ਨੂੰ ਭਾਵੁਕ ਜ਼ਰੂਰ ਕਰਦਾ ਹੈ। ਗੁਰੂ ਘਰ ਦੇ ਪ੍ਰਬੰਧਕਾਂ ਦੇ ਵੱਲੋਂ ਵੀ ਸਭ ਨੂੰ ਅਪੀਲ ਕੀਤੀ ਗਈ ਹੈ, ਇਸ ਐਗਜ਼ੀਬਿਸ਼ਨ ਨੂੰ ਦੇਖਣ ਦੇ ਲਈ ਜ਼ਰੂਰ ਪੁੱਜਿਆ ਜਾਵੇ ਤੇ ਗੁਰੂ ਘਰ ਦੇ ਵਿੱਚ ਹੋਣ ਵਾਲੇ ਸਮਾਗਮਾਂ ਵਿੱਚ ਵੀ ਸ਼ਮੂਲੀਅਤ ਜ਼ਰੂਰ ਕੀਤੀ ਜਾਵੇ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ।
ਸਾਰੀਆਂ ਸੰਗਤਾਂ ਨੂੰ ਦਾਸ ਵੱਲੋਂ ਗੁਰਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੈਂ channel Punjabi ਦਾ ਧੰਨਵਾਦ ਕਰਦਾ ਜੋ ਸਮੇਂ-ਸਮੇਂ ਦੇ ਨਾਲ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਦੇ ਪ੍ਰੋਗਰਾਮ ਸੰਗਤਾਂ ਦੇ ਨਾਲ ਸਾਂਝੇ ਕਰਦੇ ਹਨ, ਸੰਗਤਾਂ ਨੂੰ ਜਾਣਕਾਰੀ ਦਿੰਦੇ ਹਨ। ਜੀ ਆਇਆਂ ਨੂੰ। ਸੋ ਆਪ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਵਿਖੇ ਜੋ ਇਹ ਜੂਨ ਉੱਨੀ ਸੌ ਚੁਰਾਸੀ ਦਾ ਘੱਲੂਘਾਰਾ ਸਾਕਾ ਹੈ, ਉਹ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸਮੂਹ ਸ਼ਹੀਦਾਂ ਨੂੰ ਨਤਮਸਤਕ ਹੁੰਦਿਆਂ ਹੋਇਆਂ ਸੋ ਗੁਰੂ ਘਰ ਵੱਲੋਂ ਜੋ ਪ੍ਰੋਗਰਾਮ ਹਰ ਸਾਲ ਉਲੀਕੇ ਜਾਂਦੇ ਹਨ, ਇਸ ਵਾਰ ਸੱਤ ਜੂਨ ਨੂੰ ਦਿਨ ਸ਼ੁੱਕਰਵਾਰ ਅੰਮ੍ਰਿਤ ਵੇਲੇ ਛੇ ਵਜੇ ਪੱਚੀ ਸ੍ਰੀ ਅਖੰਡ ਪਾਠ ਸਾਹਿਬ ਸੰਗਤਾਂ ਵੱਲੋਂ ਮੇਨ ਹਾਲ ਵਿੱਚ ਆਰੰਭ ਹੋਣਗੇ, ਜਿਨ੍ਹਾਂ ਦੇ ਭੋਗ ਨੌ ਜੂਨ ਦਿਨ ਐਤਵਾਰ ਦਸ ਵਜੇ ਪੈਣਗੇ। ਉਪਰੰਤ ਗੁਰੂ ਘਰ ਦੇ ਕੀਰਤਨੀਏ, ਢਾਡੀ ਜਥੇ, ਕਥਾਵਾਚਕ ਸੰਗਤਾਂ ਨੂੰ ਉਸ ਸਾਕੇ ਬਾਰੇ, ਉਸ ਘੱਲੂਘਾਰੇ ਬਾਰੇ ਸੋ ਜਾਣਕਾਰੀ ਦੇਣਗੇ, ਸੋ ਵਿਚਾਰਾਂ ਸਾਂਝੀਆਂ ਕਰਨਗੇ। ਸੋ ਸਾਧ ਸੰਗਤ ਜੀ, ਅੱਠ ਜੂਨ ਦਿਨ ਸ਼ਨੀਚਰਵਾਰ ਨੂੰ ਅੰਮ੍ਰਿਤ ਸੰਚਾਰ ਦਾ ਸਮਾਗਮ ਵੀ ਰੱਖਿਆ ਗਿਆ, ਜੋ ਕਿ ਸਵੇਰੇ ਛੇ ਵਜੇ ਅੰਮ੍ਰਿਤ ਸੰਚਾਰ ਹੋਵੇਗਾ। ਆਪ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਪੀਵਹੁ ਪਹੁਲ ਖੰਡੇ ਧਾਰ ਹੋਈ ਜਨਮ ਸੁਹੇਲਾ, ਗੁਰੂ ਵਾਲੇ ਬਣ ਕੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਸੋ ਇਸ ਵਾਰ ਜੋ ਚਾਲੀ ਸਾਲ ਚਾਰ ਦਹਾਕੇ ਹੋ ਚੁੱਕੇ ਨੇ ਇਸ ਘੱਲੂਘਾਰੇ ਨੂੰ, ਜੋ ਭਾਰਤ ਦੀ ਹਕੂਮਤ ਵੱਲੋਂ, ਇੰਦਰਾ ਵੱਲੋਂ, ਸੋ ਭਾਰਤ ਦੀਆਂ ਫੌਜਾਂ ਵੱਲੋਂ ਆਪਣੇ ਹੀ ਦੇਸ਼ ਦੇ ਵਿੱਚ ਸੋ ਸਾਧ ਸੰਗਤ ਜੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ ਹੈ। ਸਿੱਖਾਂ ਦੀ ਨਸਲ ਕੁਸ਼ੀ ਕੀਤੀ ਗਈ। ਬੇਅੰਤ ਹੀ ਬੇਦੋਸ਼ੇ ਸਿੱਖ ਜੋ ਬੱਚੇ, ਬੀਬੀਆਂ ਜੋ ਮਹਾਰਾਜ ਦੇ ਘਰ ਵਿੱਚ ਹਰਿਮੰਦਰ ਸਾਹਿਬ ਨਤਮਸਤਕ ਹੋਣ ਵਾਸਤੇ, ਹਾਜ਼ਰੀਆਂ ਭਰਨ ਵਾਸਤੇ ਗਏ ਸਨ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਔਰ ਗੁਰੂ ਘਰ ਦੇ ਕੀਰਤਨੀਏ ਹਜ਼ੂਰੀ ਵਿੱਚ ਬੈਠੇ ਸਿੰਘ ਸਾਹਿਬ ਗ੍ਰੰਥੀ ਸੋ ਉਸ ਸਮੇਂ ਸ਼ਹਾਦਤਾਂ ਦੇ ਜਾਮ ਪੀ ਗਏ। ਜੇਕਰ ਆਪਾਂ ਗੱਲ ਕਰੀਏ ਕਿ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਾਂ ਉਹਨਾਂ ਦੇ ਨਾਲ ਮੁੱਠੀ ਭਰ ਸਿੰਘ ਖਾੜਕੂ ਸਨ, ਵੀ ਉਹਨਾਂ ਨੂੰ ਉਹ ਸ਼ਹੀਦ ਕਰਨਾ ਚਾਹੁੰਦੇ ਸਨ, ਤਾਂ ਬਾਕੀ ਜਿਹੜੇ ਗੁਰੂ ਘਰ ਸੈਂਤੀ ਗੁਰੂ ਘਰਾਂ ਦੇ ਵਿੱਚ ਉਸੇ ਦਿਨ ਹੀ ਜੋ ਫੌਜਾਂ ਚੜ੍ਹਾਈਆਂ ਗਈਆਂ, ਸੋ ਬੇਅਦਬੀ ਕੀਤੀ ਗਈ, ਉੱਥੇ ਕਿਹੜਾ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਜੀ ਸਨ। ਸੋ ਇਹ ਸਾਰੀ ਜਿਹੜੀ ਸਾਜ਼ਿਸ਼ ਸੀ ਇੱਕ ਕਿ ਗੁਰੂ ਅਰਜਨ ਦੇਵ ਮਹਾਰਾਜ ਦੇ ਸ਼ਹੀਦੀ ਦਿਹਾੜੇ 'ਤੇ ਹਮਲਾ ਕੀਤਾ ਜਾਵੇ, ਕਿ ਇਸ ਦਿਨ ਬਹੁਤ ਸਿੱਖ ਸੰਗਤਾਂ ਆਉਂਦੀਆਂ, ਉਹਨਾਂ ਨੂੰ ਸ਼ਹੀਦ ਕਰਕੇ ਸਿੱਖਾਂ ਨੂੰ ਖਤਮ ਕੀਤਾ ਜਾਵੇ। ਸੋ ਸਾਨੂੰ ਸਮਝਣਾ ਚਾਹੀਦਾ ਹੈ, ਉਹਨਾਂ ਸ਼ਹੀਦਾਂ ਦੇ ਦਿਹਾੜਿਆਂ ਨੂੰ ਮਨਾਇਆ ਜਾ ਰਿਹਾ ਹੈ, ਔਰ ਦੁਸ਼ਮਣ ਦੀ ਸਾਜ਼ਿਸ਼ ਨੂੰ ਸਮਝੋ, ਸੁਚੇਤ ਹੋ ਕੇ ਚੱਲਣ ਦੀ ਲੋੜ ਹੈ। ਉਹਨਾਂ ਸ਼ਹੀਦਾਂ ਨੂੰ ਆਪਾਂ ਨਤਮਸਤਕ ਹੋਈਏ, ਵੱਧ ਤੋਂ ਵੱਧ ਸੰਗਤਾਂ ਨੇ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰਨੇ। ਬਾਹਰ ਗੁਰੂ ਘਰ ਵੱਲੋਂ ਪ੍ਰਦਰਸ਼ਨੀ ਵੀ ਲਾਈ ਗਈ ਹੈ, ਸੋ ਆਪ ਤੇ ਆਪਣੇ ਬੱਚਿਆਂ ਨੂੰ ਲਿਆਓ, ਪ੍ਰਦਰਸ਼ਨੀ ਦੇ ਦਰਸ਼ਨ ਕਰਾਓ ਤਾਂ ਕਿ ਬੱਚਿਆਂ ਨੂੰ ਵੀ ਉਸ ਇਤਿਹਾਸ ਬਾਰੇ ਪਤਾ ਲੱਗ ਸਕੇ। ਬੇਨਤੀਆਂ ਪ੍ਰਵਾਨ ਕਰਨੀਆਂ। ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਚੜੀਆਂ ਫੌਜਾਂ ਕਾਬਲੋਂ ਲਾ ਚੋਟ ਨਗਾਰੇ, ਓ ਚੜੀਆਂ ਫੌਜਾਂ ਕਾਬਲੋਂ ਲਾ ਚੋਟ ਨਗਾਰੇ,
ਓ ਚੜੀਆਂ ਫੌਜਾਂ ਕਾਬਲੋਂ ਲਾ ਚੋਟ ਨਗਾਰੇ, ਚੜੀਆਂ ਫੌਜਾਂ, ਓ ਚੜੀਆਂ ਫੌਜਾਂ ਕਾਬਲੋਂ ਲਾ ਚੋਟ ਨਗਾਰੇ, ਓ ਚੜੀਆਂ ਫੌਜਾਂ ਕਾਬਲੋਂ ਲਾ ਚੋਟ ਨਗਾਰੇ।
ਗਲ ਵਿੱਚ ਗੂੰਜਣ ਅਲੀ ਦੇ ਚੌਂ ਪਾਸੇ ਨਾਰੇ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਦੋ ਖਬਰਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਇੱਕ ਖਬਰ ਤਾਂ ਇਹ ਹੈ ਕਿ ਐਡਮਿੰਟਨ ਦੀ ਜਿਹੜੀ ਪੁਲਿਸ ਹੈ ਜੀ, ਉਹ ਇੱਕ ਐਕਸੀਡੈਂਟ ਹੋਇਆ ਇਨਵੈਸਟੀਗੇਟ ਕਰ ਰਹੀ ਆ। ਉਹਦੇ 'ਚ ਹੋਇਆ ਕੀ ਹੈ ਕਿ ਇੱਕ ਵਿਅਕਤੀ ਜਿਹੜਾ ਮੋਟਰਾਈਜ਼ਡ ਸਕੂਟਰ ਨਹੀਂ ਹੁੰਦੇ, ਉਹ ਚਲਾ ਰਿਹਾ ਸੀਗਾ ਤੇ ਜਦੋਂ ਉਹਨੂੰ ਇੱਕ ਐਸ ਐਸ ਯੂ ਵੀ ਨੇ ਉਹਦੇ ਨਾਲ ਟੱਕਰ ਮਾਰੀ ਆ ਔਰ ਉਸ ਵਿਅਕਤੀ ਦੀ ਬਾਅਦ ਦੇ ਵਿੱਚ ਉੱਥੇ ਮੌਤ ਹੋ ਜਾਂਦੀ ਆ। ਦੱਸਿਆ ਜਾਂਦਾ ਕਿ ਪਚਾਸੀ ਐਵਨਿਊ ਤੇ ਇੱਕ ਸੌ ਛੇ ਸਟਰੀਟ ਦੀ ਇਹ ਗੱਲ ਆ। ਪਚਾਸੀ ਐਵਨਿਊ ਤੇ ਈਸਟ ਬਾਉਂਡ ਇਹ ਜਿਹੜਾ ਸਕੂਟਰ ਵਾਲਾ ਸੀਗਾ, ਇਹ ਸਟਾਪ ਸਾਈਨ ਦੇ ਅਗੇਂਸਟ ਉੱਥੇ ਜਾ ਰਿਹਾ ਸੀਗਾ ਔਰ ਜਿਹੜੀ ਦੂਸਰੀ ਕਾਰ ਸੀਗੀ ਜਾਂ ਐਸ ਯੂ ਵੀ ਆਇਆ ਜਿਹੜਾ, ਉਹ ਨਾਰਥ ਨੂੰ ਜਾ ਰਿਹਾ ਸੀ ਇੱਕ ਸੌ ਛੇ ਸਟਰੀਟ ਤੇ, ਤਾਂ ਉੱਥੇ ਇਹ ਐਕਸੀਡੈਂਟ ਹੁੰਦਾ ਜੀ। ਪਰ ਜਿਹੜਾ ਐਸ ਯੂ ਵੀ ਦਾ ਡਰਾਈਵਰ ਸੀ, ਉਹ ਮੌਕੇ ਤੇ ਹੀ ਖੜਾ ਰਿਹਾ ਔਰ ਉਹਨੇ ਰਾਈਟ ਵੇ ਪੁਲਿਸ ਨੂੰ ਫੋਨ ਕੀਤੀ ਔਰ ਐਂਬੂਲੈਂਸ ਉੱਥੇ ਸੱਦੀ ਔਰ ਉਹਨੇ ਪੂਰੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੋ ਕੁਝ ਹੋਇਆ ਉਹ ਦੱਸਣ ਦੀ ਵੀ ਕੋਸ਼ਿਸ਼ ਕੀਤੀ ਹੈ।
ਹਜੇ ਤੱਕ ਕੋਈ ਚਾਰਜਿਸ ਨਹੀਂ ਲਾਏ ਗਏ, ਪਰ ਪੁਲਿਸ ਜਿਹੜੀ ਆ ਇਨਵੈਸਟੀਗੇਸ਼ਨ ਕਰ ਰਹੀ ਆ। ਕੋਈ ਸਪੀਡ ਵਾਲੀ ਗੱਲ ਜਾਂ ਅਲਕੋਹਲ ਵਾਲੀ ਗੱਲ ਕੋਈ ਇਨਵੋਲਵ ਨਹੀਂ ਹੈ ਇਹਦੇ ਵਿੱਚ, ਇਹ ਪੁਲਿਸ ਨੇ ਗੱਲ ਦੱਸੀ ਆ, ਪਰ ਇਨਵੈਸਟੀਗੇਸ਼ਨ ਜਿਹੜੀ ਹੈ ਜੀ ਉਹ ਜਾਰੀ ਆ। ਪਰ ਚਾਲੀਆਂ ਸਾਲਾਂ ਦਾ ਇਹ ਜਿਹੜਾ ਵਿਅਕਤੀ ਸੀਗਾ, ਉਹਦੀ ਮੌਤ ਹੋ ਗਈ। ਔਰ ਦੂਸਰੀ ਖਬਰ ਇਹ ਆ ਕਿ ਜਿਹੜੇ ਸਾਇੰਸਦਾਨ ਆ ਜੀ, ਉਹਨਾਂ ਦੀ ਦੌੜ ਲੱਗੀ ਹੋਈ ਆ ਕਿ ਅਜਿਹੀ ਕਣਕ ਜਿਹੜੀ ਆ ਉਹ ਪ੍ਰੋਡਿਊਸ ਕੀਤੀ ਜਾਵੇ ਜਿਹਨੂੰ ਪਾਣੀ ਦੀ ਲੋੜ ਬਹੁਤ ਘੱਟ ਹੋਵੇ। ਜੀ ਹਾਂ, ਜਿਹੜੀ ਸੋਕਾ ਵੀ ਝੱਲ ਸਕਦੀ ਹੋਵੇ ਤੇ ਜਦੋਂ ਗਰਮੀ ਪੈਂਦੀ ਆ ਉਹ ਵੀ ਝੱਲ ਸਕਦੀ ਹੋਵੇ। ਹੁਣ ਇਹ ਦੌੜ ਉਹ ਸਾਇੰਸਦਾਨਾਂ ਦੀ ਲੱਗੀ ਆ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਜਿਸ ਤਰ੍ਹਾਂ ਦਾ ਮੌਸਮ ਜਾਂ ਐਨਵਾਇਰਮੈਂਟ ਦੇ ਵਿੱਚ ਚੇਂਜਸ ਆ ਰਹੀਆਂ, ਉਹਦੇ ਨਾਲ ਇਹ ਬਹੁਤ ਜ਼ਰੂਰੀ ਬਣਦਾ ਜਾ ਰਿਹਾ ਵੀ ਇਸ ਤਰ੍ਹਾਂ ਦੀ ਕੋਈ ਕਣਕ ਦਾ ਜਿਹੜਾ ਬੀਜ ਆ ਉਹ ਡਿਵੈਲਪ ਕੀਤਾ ਜਾਵੇ। ਕਿਹਾ ਜਾ ਰਿਹਾ, ਜਿਹੜੇ ਸਾਇੰਸਦਾਨ ਕੈਲਗਰੀ ਤੋਂ ਨੇ ਜੀ, ਪਲਾਂਟ ਬਾਇਓਲੋਜਿਸਟ ਮਾਰਕਸ ਸੈਮੂਅਲ, ਉਹ ਇਹਦੇ ਤੇ ਕੰਮ ਕਰ ਰਿਹਾ ਪਿਛਲੇ ਕੋਈ ਦਸਾਂ ਕੁ ਸਾਲਾਂ ਤੋਂ ਔਰ ਨੇੜੇ ਪਹੁੰਚ ਰਹੇ ਨੇ। ਪਰ ਉਹ ਕਹਿੰਦੇ ਵੀ ਜਿਹੜਾ ਇਹ ਵੀਟ ਦਾ ਬੀਜ ਹੈ ਨਾ, ਇਹ ਇੰਨਾ ਸੌਖਾ ਨਹੀਂ ਹੈ ਜਿੰਨਾ ਹਿਊਮਨ ਇੱਕ ਵਿਅਕਤੀ ਦਾ ਜੀਨੋਮ ਹੈਗਾ ਜੀ, ਉਹਦੇ ਨਾਲੋਂ ਇਹ ਕਈ ਹਜ਼ਾਰ ਗੁਣਾ ਜ਼ਿਆਦਾ ਕੰਪਲਿਕੇਟਡ ਆ ਵੀਟ ਵਾਲਾ। ਸੋ ਇੰਨੀ ਛੇਤੀ ਨਹੀਂ ਉਹਨੂੰ ਉਹ ਕਹਿੰਦੇ ਵੀ ਡਿਵੈਲਪ ਕੀਤਾ ਜਾ ਸਕਦਾ। ਪਰ ਹੁਣ ਦੂਸਰੇ ਪਾਸੇ ਕਿਉਂਕਿ ਇਹ ਦੁਨੀਆ ਭਰ ਦੇ ਵਿੱਚ ਜੀ ਵੀਟ ਜਿਹੜੀ ਆ ਕੰਜ਼ਿਊਮ ਕੀਤੀ ਜਾਂਦੀ ਆ, ਖਾਧੀ ਜਾਂਦੀ ਆ, ਔਰ ਇਸ ਕਰਕੇ ਲੋਕਾਂ ਨੂੰ ਵੀ ਆ ਵੀ ਜੇ ਇਹ ਨਾ ਇੰਨੀ ਪੈਦਾ ਹੋਈ ਤਾਂ ਇਹ ਭੋਖਾ ਵੀ ਦੁਨੀਆ ਦੇ ਵਿੱਚ ਪੈ ਸਕਦਾ, ਯਾਨੀ ਕਿ ਲੋਕਾਂ ਨੂੰ ਜਿਹੜਾ ਖਾਣ ਵਾਲਾ ਸਮਾਨ ਆ ਉਹ ਨਾ ਮਿਲੇਗਾ, ਉਹਦੇ ਨਾਲ ਫਿਰ ਪ੍ਰੋਬਲਮਸ ਖੜ੍ਹੀਆਂ ਹੁੰਦੀਆਂ। ਹਾਲਾਂਕਿ ਅਰਜਨਟੀਨਾ ਦੇ ਵਿੱਚੋਂ ਜਿਹੜੀ ਕਣਕ ਆ ਜੀ, ਉਹ ਉਹਨਾਂ ਨੇ ਉੱਥੇ ਜੈਨੇਟਿਕਲੀ ਮੋਡੀਫਾਈਡ ਕਣਕ ਉਗਾਉਂਦੇ ਨੇ, ਪਰ ਉਹ ਕੈਨੇਡਾ ਦੇ ਵਿੱਚ ਇਹਨਾਂ ਨੇ ਹਜੇ ਅਲਾਉ ਨਹੀਂ ਕੀਤਾ ਕੋਈ ਜੈਨੇਟਿਕਲੀ ਮੋਡੀਫਾਈਡ ਜਿਹੜੀ ਕਣਕ ਆ ਜਾਂ ਬੀ, ਉਹ ਇੱਥੇ ਨਹੀਂ ਆ ਸਕਦਾ। ਹਾਂ, ਸਾਇੰਸਦਾਨ ਇਹ ਵੀ ਕਹਿ ਰਹੇ ਆ ਵੀ ਜਿਹੜੇ ਨਾ ਕਿਸੇ ਵੀ ਬੀਜ ਨੂੰ ਪੂਰਾ ਜੈਨੇਟਿਕਲੀ ਮੋਡੀਫਾਈਡ ਕਰਨਾ ਉਹ ਤਾਂ ਹੈਗਾ ਔਖਾ, ਪਰ ਪਿੱਛੇ ਜਿਹੇ ਸਰਕਾਰ ਨੇ ਕੈਨੇਡਾ ਦੀ ਨੇ ਇੱਕ ਫੈਸਲਾ ਜਿਹਾ ਜਿਹਦੇ ਨਾਲ ਇਹਨਾਂ ਲਈ ਇਹ ਸੌਖਾ ਹੋ ਗਿਆ। ਉਹ ਫੈਸਲਾ ਸਰਕਾਰ ਨੇ ਇਹ ਕੀਤਾ ਵੀ ਜਿਹੜੇ ਪਹਿਲਾਂ ਬੀਜ ਡਿਵੈਲਪ ਹੋਏ ਆ ਨਾ, ਉਹਨਾਂ ਨੂੰ ਤੁਸੀਂ ਐਡਿਟ ਕਰ ਸਕਦੇ ਉਹਨਾਂ ਦੇ ਜੀਨੋਮਸ ਨੂੰ, ਤੇ ਉਹਦੇ ਨਾਲ ਇਹ ਡਿਵੈਲਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਔਰ ਇਹ ਜਿਹੜਾ ਫੈਸਲਾ ਉਹਦੀ ਜਿਹੜੀ ਆ ਜੀ ਇਹ ਸਾਇੰਸਦਾਨਾਂ ਵੱਲੋਂ ਸ਼ਲਾਘਾ ਕੀਤੀ ਗਈ ਆ ਵੀ ਚੰਗਾ ਕੰਮ ਕੀਤਾ ਸਰਕਾਰ ਨੇ ਜਿਹੜਾ ਇਹ ਅਲਾਉ ਕੀਤਾ। ਔਰ ਇੱਕ ਕਿਸਮ ਦੀ ਉਹ ਕਹਿੰਦੇ ਰੇਸ ਲੱਗੀ ਆ, ਇਹ ਨਹੀਂ ਵੀ ਕਦੋਂ ਇਹ ਜਿਹੜੇ ਆ ਮਤਲਬ ਵੀ ਇਹ ਲੱਭਿਆ ਜਾਵੇਗਾ ਵੀ ਕਿ ਕਿੰਨੀ ਦੇਰ ਤੱਕ? ਉਹ ਕਹਿੰਦੇ ਜੀ ਇਹ ਤਾਂ ਇੱਕ ਇੱਕ ਕਿਸਮ ਦੀ ਐਮਰਜੈਂਸੀ ਆ ਵੀ ਜਿੰਨਾ ਵੀ ਛੇਤੀ ਹੋ ਸਕੇ ਇਹ ਇਸ ਤਰ੍ਹਾਂ ਦੀ ਵੈਰਾਈਟੀ ਜਿਹੜੀ ਆ ਉਹ ਹੋਂਦ ਵਿੱਚ ਲਿਆਂਦੀ ਜਾਵੇ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।